ਖਬਰ ਪਟਿਆਲਾ ਤੋਂ ਹੈ, ਜਿੱਥੇ C R A ਦੋ ਸੌ ਪਚਾਨਵੇਂ ਬਟਾ ਉੱਨੀ ਬਿਨਾਂ ਤਜਰਬਾ ਸੰਘਰਸ਼ ਕਮੇਟੀ ਵੱਲੋਂ ਆਪਣੀਆਂ ਜਾਇਜ਼ ਮੰਗਾਂ ਨੂੰ ਲੈ ਕੇ ਦਿੱਤੇ ਅਲਟੀਮੇਟਮ ਅਨੁਸਾਰ ਅਠਾਰਾਂ ਬਾਰਾਂ ਵੀਹ ਸੌ ਤੇਈ ਨੂੰ ਪਾਵਰਕਾਮ ਦੇ ਮੁੱਖ ਦਫ਼ਤਰ ਅੱਗੇ ਰੋਸ ਧਰਨਾ ਪ੍ਰਦਰਸ਼ਨ ਕੀਤਾ ਗਿਆ। ਸਹਾਇਕ ਲਾਈਨਮੈਨ ਦੇ ਰੋਸ ਨੂੰ ਦੇਖਦੇ ਹੋਏ ਪਾਵਰਕਾਮ ਦੇ ਏਐਮ ਜਸਵੀਰ ਸਿੰਘ ਸੁਰਸੰਘ ਵਾਲਾ ਵੱਲੋਂ ਕਮੇਟੀ ਨਾਲ ਮੀਟਿੰਗ ਕੀਤੀ ਗਈ, ਜਿਸ ਦੇ ਬੇਸਿੱਟਾ ਰਹਿਣ ਕਾਰਨ ਕਮੇਟੀ ਵੱਲੋਂ ਮਜਬੂਰਨ ਇਸ ਰੋਸ ਧਰਨੇ ਨੂੰ ਅਣਮਿੱਥੇ ਸਮੇਂ ਲਈ ਮਰਨ ਵਰਤ ਵਿੱਚ ਤਬਦੀਲ ਕੀਤਾ ਗਿਆ। ਮਰਨ ਵਰਤ ਉੱਤੇ ਬਿਨਾਂ ਤਜਰਬਾ ਸੰਘਰਸ਼ ਕਮੇਟੀ ਦੇ ਜਨਰਲ ਸਕੱਤਰ ਬਿਕਰਮਜੀਤ ਅਬੋਹਰ ਬੈਠੇ, ਜਿਨ੍ਹਾਂ ਕਿਹਾ ਕਿ ਜਦੋਂ ਤੱਕ ਮੈਨੇਜਮੈਂਟ ਰੈਗੂਲਰ ਸਕੇਲ ਅਨੁਸਾਰ ਤਨਖਾਹਾਂ ਜਾਰੀ ਨਹੀਂ ਕਰਦੀ, ਉਦੋਂ ਤੱਕ ਮਰਨ ਵਰਤ ਜਾਰੀ ਰਹੇਗਾ। ਕਨਵੀਨਰ ਰਾਜ ਕੰਬੋਜ ਨੇ ਦੱਸਿਆ ਕਿ ਇਸ ਧਰਨੇ ਵਿੱਚ ਬਿਜਲੀ ਬੋਰਡ ਦੀਆਂ ਭਰਾਤਰੀ ਜਥੇਬੰਦੀਆਂ ਅਤੇ ਕਿਸਾਨ ਯੂਨੀਅਨ ਦੀਆਂ ਜਥੇਬੰਦੀਆਂ ਵੱਲੋਂ ਵੀ ਸ਼ਮੂਲੀਅਤ ਕੀਤੀ ਗਈ, ਜਿਨ੍ਹਾਂ ਵਿਸ਼ਵਾਸ ਦਵਾਇਆ ਕਿ ਮਰਨ ਵਰਤ ਤੇ ਬੈਠੇ ਸਹਾਇਕ ਲਾਈਨਮੈਨਾਂ ਦੀ ਪੂਰਨ ਤੌਰ ਤੇ ਸਹਾਇਤਾ ਕੀਤੀ ਜਾਵੇਗੀ।
ਜਿਹੜਾ ਅਸੀਂ ਪੱਕਾ ਮੋਰਚਾ ਲਾਇਆ ਹੈ, ਉਹ ਅਸੀਂ ਪਿਛਲੇ ਦਿਨੋਂ ਅੱਠ ਬਾਰਾਂ ਨੂੰ ਮੀਟਿੰਗ ਕਰਕੇ ਬਿਜਲੀ ਬੋਰਡ ਦੇ ਮੈਨੇਜਮੈਂਟ ਨੂੰ ਸਾਡੀ ਜਿਹੜੀ ਹੱਕੀ ਤੇ ਜਾਇਜ਼ ਮੰਗ ਹੈ ਬਿਨਾਂ ਤਜਰਬਾ ਸੰਘਰਸ਼ ਕਮੇਟੀ ਦੀ, ਜਿਨ੍ਹਾਂ ਸਾਥੀਆਂ ਦਾ ਇਸ C R A ਦੋ ਸੌ ਪਚਾਨਵੇਂ ਬਟਾ ਉੱਨੀ ਦੀ ਜਿਹੜੀ ਉੱਨੀ ਦੇ ਵਿੱਚ ਭਰਤੀ ਹੋਈ ਸੀ, ਉਸ ਦੇ ਵਿੱਚ ਜਿਨ੍ਹਾਂ ਸਾਥੀਆਂ ਦਾ ਤਜਰਬਾ ਸਰਟੀਫਿਕੇਟ ਨਹੀਂ ਲਾਇਆ ਅਤੇ ਜਿਹੜੇ ਸਾਥੀ ਸਾਥੀਆਂ ਨੇ ਨਾਲ ਦੇ ਸੂਬਿਆਂ ਦੇ ਵਿੱਚੋਂ ਆ ਕੇ ਅਹ, ਜਿਹੜੇ ਇਸ ਭਰਤੀ ਦੇ ਵਿੱਚ ਜੁਆਇਨ ਹੋਏ ਸੀਗੇ, ਜਿਨ੍ਹਾਂ ਤਜਰਬਾ ਸਰਟੀਫਿਕੇਟ ਬਿਲਕੁਲ ਜੈਨੂਇਨ ਪਾਇਆ ਗਿਆ ਹੈ, ਉਹਨਾਂ ਦੀ ਤਨਖਾਹਾਂ ਰਿਲੀਜ਼ ਕਰਾਉਣ ਲਈ ਇਹ ਜਿਹੜਾ ਅਸੀਂ ਮੋਰਚਾ ਲਾਇਆ ਹੈ। ਅਸੀਂ ਪਿਛਲੇ ਦਸ ਮਹੀਨਿਆਂ ਤੋਂ ਜਿਹੜੇ ਇਸ ਭਰਤੀ ਦੇ ਵਿੱਚ ਰੈਗੂਲਰ ਹੋ ਗਏ ਸੀ, ਪਰ ਇੱਥੋਂ ਦੀ ਨਲਾਇਕ ਸਰਕਾਰ ਤੇ ਘਟੀਆ ਮੈਨੇਜਮੈਂਟ ਨੇ ਸਾਡੇ ਸਾਥੀਆਂ ਨੂੰ ਜਿਹੜਾ ਰੈਗੂਲਰ ਨਹੀਂ ਕੀਤਾ ਗਿਆ ਤੇ ਉਹਨਾਂ ਦਾ ਜਿਹੜਾ ਬਣਦਾ ਸਕੇਲ ਸੀਗਾ, ਉਹਨੂੰ ਰੈਗੂਲਰ ਕਰਕੇ ਨਹੀਂ ਦਿੱਤਾ ਗਿਆ। ਇਸ ਦੇ ਸੰਬੰਧ ਵਿੱਚ ਕੱਲ ਏਐਮ ਸਾਹਿਬ ਨਾਲ ਸਾਡੀ ਮੀਟਿੰਗ ਹੋਈ ਸੀਗੀ, ਪਰ ਮੀਟਿੰਗ ਬੇਸਿੱਟਾ ਰਹਿਣ ਦੇ ਰੋਸ ਵਜੋਂ ਅਸੀਂ ਜਿਹੜਾ ਇਹ ਰੋਸ ਧਰਨੇ ਨੂੰ ਇਹਨੂੰ ਮਰਨ ਵਰਤ 'ਤੇ ਤਬਦੀਲ ਕੀਤਾ ਹੈ। ਇਹ ਅਣਮਿੱਥੇ ਸਮੇਂ ਲਈ ਜਿਹੜਾ ਸਾਡਾ ਮਰਨ ਵਰਤ ਰਹੂਗਾ। ਇਸ ਦੇ ਵਿਚਕਾਰ ਤੁਹਾਨੂੰ ਅਸੀਂ ਇਹ ਵੀ ਦੱਸਦੇ ਹਾਂ ਕਿ ਸਾਡੇ ਵਿੱਚ ਜਿਹੜੇ ਫੌਜੀ ਭਰਾ, ਜਿਨ੍ਹਾਂ ਨੇ ਦੋ ਦੋ, ਇੱਕ ਕਾਰਗਿਲ ਦੀ, ਇੱਕ ਫੋਰਨ ਦੀ ਲੜਾਈਆਂ ਲੜ ਕੇ ਅ, ਇਸ ਭਰਤੀ ਦੇ ਵਿੱਚ ਆਏ ਆ, ਪਰ ਇੱਥੋਂ ਦੀ ਇਹ ਜਿਹੜੀ ਝੂਠੀ ਸਰਕਾਰ ਤੇ ਮੈਨੇਜਮੈਂਟ ਉਹਨਾਂ ਨੂੰ ਵੀ ਅੱਜ ਜਾਅਲੀ ਦੱਸ ਕੇ ਉਹਨਾਂ ਦਾ ਵੀ ਇਹ ਸ਼ੋਸ਼ਣ ਕਰ ਰਹੀ ਹੈ, ਸਾਨੂੰ ਸੜਕਾਂ ਤੇ ਰੋਲਣ ਅ, ਰੋਲ ਰਹੀ ਹੈ, ਕਿਉਂਕਿ ਅਸੀਂ ਲੋਕਾਂ ਦੇ ਘਰ ਜਿਹੜੇ ਰੋਸ਼ਨ ਕਰਦੇ ਆ, ਪਰ ਅੱਜ ਸਾਡੇ ਘਰਾਂ ਦੇ ਵਿੱਚ ਹਨੇਰਾ ਪਿਆ ਹੈ। ਇਸ ਕਰਕੇ ਅਸੀਂ ਸਾਰੀ ਭਰਾਤਰੀ ਜਥੇਬੰਦੀਆਂ ਤੋਂ ਮੰਗ ਕਰਦੇ ਹਾਂ ਕਿ ਸਾਡਾ ਸਾਥ ਦੇ ਕੇ ਇਸ ਮੈਨੇਜਮੈਂਟ ਤੋਂ ਸਾਡਾ ਜਿਹੜਾ ਬਣਦਾ ਸਕੇਲ ਹੈ, ਉਹ ਸਾਨੂੰ ਦਵਾਇਆ ਜਾਵੇ ਤੇ ਜਦੋਂ ਤੱਕ ਅਸੀਂ ਸਾਡਾ ਸਕੇਲ ਰੈਗੂਲਰ ਨਹੀਂ ਕੀਤਾ ਜਾਂਦਾ, ਉਦੋਂ ਤੱਕ ਅਸੀਂ ਇਹ ਮਰਨ ਵਰਤ ਸਾਡਾ ਜਾਰੀ ਰਹੂਗਾ। ਇਸ ਦੇ ਵਿੱਚ ਕੋਈ ਵੀ ਅਣਹੋਣੀ ਘਟਦੀ ਹੈ ਤਾਂ ਇਸ ਦੀ ਪੂਰਨ ਤੌਰ ਤੇ ਪੰਜਾਬ ਸਰਕਾਰ ਤੇ ਬਿਜਲੀ ਬੋਰਡ ਦੀ ਮੈਨੇਜਮੈਂਟ ਹੋਊਗੀ ਤੇ ਇੱਥੇ- ਇੱਥੇ ਅਸੀਂ ਰੁਕਣ ਵਾਲੇ ਨਹੀਂ ਆਗਾ। ਇਸ ਦੇ ਨਾਲ ਦੇ ਨਾਲ ਜਿਹੜੇ ਸਾਡੇ ਇਹ ਸਾਡੀ ਪ੍ਰਸ਼ਾਸਨ ਨੂੰ ਤੇ ਇੱਥੋਂ ਦੀ ਮੈਨੇਜਮੈਂਟ ਤੇ ਸਰਕਾਰ ਨੂੰ ਸਖਤ ਚੇਤਾਵਨੀ ਹੈ, ਇਹਦੇ ਵਿਚਾਰ ਸਾਡੇ ਜਿਹੜੇ ਗੁਪਤ ਐਕਸ਼ਨ ਹੋਣਗੇ, ਉਹ ਇਸ ਤੋਂ ਵੀ ਭਿਅੰਕਰ ਹੋਣਗੇ, ਜਿਸ ਦੇ ਨਤੀਜੇ ਨਿਕਲਣ ਜੋ ਨਤੀਜੇ ਨਿਕਲਣਗੇ, ਉਸ ਦੀ ਪੂਰੀ ਜ਼ਿੰਮੇਵਾਰੀ ਇੱਥੋਂ ਦੀ ਮੈਨੇਜਮੈਂਟ ਤੇ ਸਰਕਾਰ ਤੇ ਇੱਥੋਂ ਦੇ ਪ੍ਰਸ਼ਾਸਨ ਹੀ ਹੋਈ- ਹੋਏਗੀ। ਧੰਨਵਾਦ।